social media ਤੇ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਕਹਿੰਦਾ ਵੀ ਵਾਹਿਗੁਰੂ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਤਾਂ ਸਾਡੇ ਨਾਲ ਉਹੀ ਲੋਕ ਮੌਜੂਦ ਨੇ ਆ।
ਉਹ ਮੇਰੀਆਂ ਅੱਖਾਂ ਦੇ ਸਾਹਮਣੇ ਮੰਜ਼ਰ ਆਇਆ, ਉਹਨੇ 4 ਮਿੰਟ ਦੇ ਵਿੱਚ, 4 ਮਿੰਟ ਦੇ ਵਿੱਚ ਉਹਨੇ ਸਾਡੇ 40 ਪਿੰਡਾਂ ਦੀ ਫਸਲ ਤਬਾਹ ਕਰਕੇ ਰੱਖਤੀ।
10:30 ਵਜੇ ਦਾ ਬੰਨ੍ਹ ਟੁੱਟਾ ਏ, ਕੋਈ ਨਹੀਂ ਆਇਆ, ਅੱਗੇ ਵੀ ਨਹੀਂ ਕਿਸੇ ਨੇ ਪੁੱਛਿਆ। ਜੇਸੀਬੀਆਂ ਪੋਕਲੈਨ ਦਿੱਤੀਆਂ ਉੱਥੇ 20-25 ਟਰਾਲੀਆਂ ਰੋਜ਼ ਪਿੰਡ ਵੱਲੋਂ ਤੇਲ ਘਰੋਂ ਆਪੋ ਆਪਣੇ ਪਾ ਕੇ ਬਹੁਤ ਜ਼ਿਆਦਾ ਖਰਚਾ ਕੀਤਾ ਵੀ ਜ਼ਮੀਨ ਬਚ ਜੇ, ਸਾਡੀ ਫਸਲ ਬਚ ਜੇ।
ਭਗਵੰਤ ਸਾਹਿਬ ਮਾਨ ਨੂੰ ਇੱਕ ਬੇਨਤੀ ਹੈ ਸਾਡੀ, ਜੇ ਸਾਡੀ ਬਾਂਹ ਫੜਨੀ ਤੇ ਹੁਣ ਵਕਤ ਆ, ਤੇ ਜੇ ਇਹ ਵਕਤ ਵੀ ਤੂੰ ਗਵਾ ਲਿਆ ਤਾਂ ਫਿਰ ਇਹਨਾਂ ਪਿੰਡਾਂ ਦੀ ਝਾਕ ਲਾ ਦੇ। ਕੋਈ ਗੱਲ ਮੁਕਾਤੀ ਹੈ ਵੀ ਉਹ ਕਮੇਡੀ ਬੰਦਾ ਹੈ, ਉਹ ਕਮੇਡੀ ਕਰਦਾ, ਇਹਦੇ ਚ ਕਮੇਡੀ ਵਾਲਾ ਨਹੀਂ ਕੰਮ। ਇਹ ਜ਼ਿਮੀਂਦਾਰ ਦਾ ਕਲੇਜਾ ਟੁੱਟ ਗਿਆ ਅੱਜ।
ਅਸੀਂ ਤੇ ਇਹੋ ਆਹਨੇ ਆ ਜੀ ਪ੍ਰਸ਼ਾਸਨ ਨੂੰ ਵੀ ਇੱਥੇ ਆਉਣ, ਜ਼ਿਮੀਂਦਾਰਾਂ ਦੀ ਗੱਲ ਸੁਣਨ, ਤੇ ਜੇ ਆਣ ਕੇ ਕਮੇਡੀ ਕਰਕੇ ਚੱਲ ਜਾਣਾ ਵਾ ਤੇ ਫਿਰ ਆਪਦੇ ਘਰੇ ਹੀ ਰਹਿਣ, ਆਣ ਕੇ ਮਜ਼ਾਕ ਬਣਾ ਕੇ ਚੱਲ ਜਾਂਦੇ ਆ ਜੀ।
ਬਾਈ ਜੀ, ਤੁਹਾਡੀ ਕਿੰਨੀ ਕੁ ਫਸਲ ਤਬਾਹ ਹੋ ਗਈ ਜੀ?
ਚਾਚੇ ਤਾਇਆਂ ਦੀ ਪਾ ਕੇ 150 ਕਿੱਲੇ ਦੇ ਲਾਗੇ ਬੰਨੇ ਹੋਣੀ ਆ, ਉਸ ਤਰ੍ਹਾਂ ਕੱਲਿਆਂ ਦੀ 20 ਕਿੱਲੇ ਥਾਂ ਹੈਗਾ ਵਾ ਜੀ।
ਸਾਰੀ ਤਬਾਹ ਹੋ ਗਈ ਜੀ?
ਸਾਰੀ ਤਬਾਹ ਹੋ ਗਈ ਜੀ।
ਸਵੇਰੇ ਅਸੀਂ ਗਏ, ਸਵੇਰੇ ਜਾ ਕੇ ਵੇਖਿਆ ਠੀਕ ਸੀ। ਉਹ ਯਕਦਮ ਇੱਕਦਮ ਉਹਨੇ ਪੈਰਾਂ ਸਾਡੇ ਕੱਢਿਆ, ਘੁਮਾ ਕੇ ਮਾਰਿਆ ਥੱਲੇ ਚੁੱਕ ਕੇ। ਸਾਨੂੰ ਉਹ ਵਕਤ ਰੋਣ ਆਉਂਦਾ, ਹੁਣ ਵੀ ਸਾਨੂੰ ਜੋ ਨਾਂ ਲੈਂਦੇ ਸਾਡੇ ਦਿਲ ਨੂੰ ਕੁਛ ਹੁੰਦਾ।
ਭਗਵੰਤ ਮਾਨ ਸਾਹਿਬ ਨੂੰ ਸਿੱਧਾ ਹੀ ਪਹਿਲਾਂ ਕਹਿੰਦੇ, ਨਹੀਂ ਤੇ ਉਹਨਾਂ ਦੇ ਜਿਹੜੇ ਮੰਤਰੀ ਸੰਤਰੀ ਸੁਣਦੇ ਆ ਉਹ ਧਿਆਨ ਦੇਣ। ਜੇ ਹੁਣ ਵੀ ਇਹ ਗੱਲਾਂ ਦਾ ਕੜਾਹ ਹੀ ਕੀਤਾ ਤੇ 2027 ਚ ਤੁਹਾਨੂੰ ਕਿਸੇ ਨੇ ਮੂੰਹ ਨਹੀਂ ਜੇ ਲਾਉਣਾ।
ਇੰਨੀ ਮਿਹਨਤ ਕੀਤੀ ਆ, ਸਭ ਭੈਣ ਭਰਾਵਾਂ ਦੇ ਪੈਰ ਗਲ ਗਏ, ਹੱਥ ਗਲ ਗਏ ਆ ਵੀ ਇਹਨੂੰ ਵਾਸਤੇ ਵੇਖਣ ਵਾਸਤੇ। ਹੁਣ ਉੱਤੋਂ ਆਣ ਕੇ ਰੱਬ ਦਾ ਕਹਿਰ ਹੋ ਗਿਆ ਵਾ ਜੀ।
ਪਹਿਲਾਂ ਬੰਨ੍ਹ ਕਮਜ਼ੋਰ ਸੀ, ਅਸੀਂ ਕਹਿੰਦੇ ਰਹੇ, ਉਦੋਂ ਨਹੀਂ ਕੋਈ ਆਇਆ। ਜੇ ਹੁਣ ਹੀ ਆ ਜਾਣ, ਹੁਣ ਹੀ ਆ ਕੇ ਸਾਡੀ ਸਾਰ ਲੈਣ ਤੇ ਸਾਨੂੰ ਆ ਕੇ ਪੁੱਛਣ ਤੇ ਇਹਦੀ ਵਿਸ਼ੇਸ਼ ਗਰਦੌਰੀ ਕਰਕੇ।
ਸਰਕਾਰ ਨੇ ਅਜੇ ਤੱਕ ਸਾਡੀ ਸਾਰ ਨਹੀਂ ਲਈ।
ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਸਾਡੇ ਮੰਤਰੀਆਂ ਦੀ ਗੱਲ ਕਰ ਲਈਏ, ਕਹਿੰਦੇ ਸਾਡੇ ਵਿਧਾਇਕ ਨੇ, ਅਸੀਂ ਉਹਨਾਂ ਦੀਆਂ ਡਿਊਟੀਆਂ ਲਗਾਈਆਂ ਹੋਈਆਂ ਨੇ।
ਸਾਡੇ ਕਿਸੇ ਸਰਕਾਰ ਨੇ ਇਸ ਦੀ ਕੋਈ ਜਾਇਜ਼ਾ ਲਿਆ, ਕੋਈ ਸਰਕਾਰ ਨਹੀਂ ਪਹੁੰਚੀ।
ਦੇਖੋ, ਪਹਿਲਾਂ ਸਾਡਾ 23 ਚ ਬਹੁਤ ਨੁਕਸਾਨ ਹੋ ਗਿਆ ਤੇ ਸਾਨੂੰ ਸਰਕਾਰ ਵੱਲੋਂ ਬਹੁਤ ਕੋਈ ਮਤਲਬ ਖਾਸ ਹੈਲਪ ਨਹੀਂ ਮਿਲੀ।
ਸਵਾਗਤ ਹੈ ਜੀ ਤੁਹਾਡਾ lok awaz TV ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਅਸੀਂ ਸੁਲਤਾਨਪੁਰ ਲੋਧੀ ਵਿਧਾਨ ਸਭਾ ਹਲਕੇ ਦੇ ਪਿੰਡ ਆਲੀ ਕਲਾਂ ਅਤੇ ਆਲੀ ਖੁਰਦ ਦੀ ਜਿਹੜੀ ਹੱਦ ਪੈਂਦੀ ਹੈ, ਉੱਥੇ ਪਹੁੰਚੇ ਹਾਂ। social ਮੀਡੀਆ ਤੇ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਕਹਿੰਦਾ ਵੀ ਵਾਹਿਗੁਰੂ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਉਹੀ ਲੋਕ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨੇ ਤਕਰੀਬਨ ਪਿਛਲੇ 10 ਦਿਨਾਂ ਤੋਂ ਇੱਕ ਬੰਨ੍ਹ ਹੈ ਜਿਹੜਾ ਇਹਨਾਂ ਦੇ ਪਿੰਡ ਦਾ, ਉਹ ਬੰਨ੍ਹ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਸੀਗੇ, ਪਰ ਇਹਨਾਂ ਦੀ ਮਿਹਨਤ ਤੇ ਪਾਣੀ ਫਿਰਦਾ ਹੈ। ਬਿਆਸ ਦਰਿਆ ਦੇ ਜਿਹੜਾ ਪਾਣੀ ਦਾ ਪੱਧਰ ਵੱਧਦਾ ਹੈ ਤਾਂ ਇਹਨਾਂ ਦੇ ਪਿੰਡ ਵਾਲਾ ਬੰਨ੍ਹ ਟੁੱਟ ਜਾਂਦਾ ਹੈ। ਤਾਂ ਸਾਡੇ ਨਾਲ ਉਹੀ ਲੋਕ ਮੌਜੂਦ ਨੇ, ਆ ਭਾਈ ਸਾਹਿਬ ਨੇ ਜਿਹੜੇ ਕਹਿੰਦੇ ਸੀ ਕਿ ਵਾਹਿਗੁਰੂ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਇਸ ਮਾੜੇ ਸਮੇਂ ਦੇ ਵਿੱਚ ਇਹ ਪਰਮਾਤਮਾ ਦੇ ਫੈਸਲੇ ਤੇ ਵੀ ਸ਼ਿਕਵਾ ਕਰਨ ਲੱਗ ਗਏ। ਤੇ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਲੋਕ ਆਵਾਜ਼ ਚੈਨਲ ਤੁਹਾਡਾ ਇੱਥੇ ਪਹੁੰਚਣ ਤੇ Welcome ਜੀ ਆਇਆਂ ਨੂੰ ਤੁਹਾਨੂੰ। ਹਾਂਜੀ ਵੀਰ ਜੀ।
ਅੱਛਾ ਬਾਈ ਜੀ, ਉਸ ਵੀਡੀਓ ਦੇ ਵਿੱਚ ਤੁਸੀਂ ਇਹ ਕਿਉਂ ਕਹਿ ਰਹੇ ਕਿ ਵਾਹਿਗੁਰੂ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ?
ਦੇਖੋ ਵੀਰ ਜੀ, ਜਦੋਂ ਕਿਸੇ ਤੇ ਭਰੋਸਾ ਹੋਵੇ ਨਾ, ਜਦੋਂ ਕੋਈ ਵੀ ਸ਼ਖਸ ਵੀ ਆਪਣਾ ਭਰੋਸਾ ਤੋਰਦਾ ਨਾ, ਤੇ ਆਪਾਂ ਉਹਨੂੰ ਜਜ਼ਬਾਤੀ ਹੋ ਕੇ ਕਹਿੰਦੇ ਆ। ਉੱਥੇ ਅਸੀਂ ਮੈਂ ਆਪਣੇ ਮੁਤਾਬਕ ਕਹਿੰਦਾ ਵਾਂ ਵੀ ਅਸੀਂ ਸ਼ਰਧਾ ਵੱਲੋਂ ਕੋਈ ਕਮੀ ਨਹੀਂ ਛੱਡੀ। ਅਸੀਂ ਦੇਸੀ ਘਿਓ ਦੇ ਪ੍ਰਸ਼ਾਦ, ਅਸੀਂ ਦੇਗਾਂ, ਅਸੀਂ ਸਤਨਾਮ ਵਾਹਿਗੁਰੂ ਦਾ ਜਾਪ ਰਾਤ ਦਿਨ, ਅਸੀਂ ਉੱਥੇ ਪੂਰੀ ਆਪਣੀ ਜਦੋਜਹਿਦ ਕੀਤੀ ਪਿਛਲੇ 18-20 ਦਿਨ ਤੋਂ। ਤੇ ਲੇਕਿਨ ਜਦੋਂ ਉਹ ਮੇਰੀਆਂ ਅੱਖਾਂ ਦੇ ਸਾਹਮਣੇ ਮੰਜ਼ਰ ਆਇਆ ਤੇ ਮੈਂ ਉਹਨੂੰ ਬਹੁਤ ਕੋਸ਼ਿਸ਼ ਕੀਤੀ ਕਿ ਆਪਣੇ ਜਜ਼ਬਾਤਾਂ ਨੂੰ ਕਾਬੂ 'ਚ ਰੱਖਾਂ, ਲੇਕਿਨ ਉਹਨੇ 4 ਮਿੰਟ ਦੇ ਵਿੱਚ, ਘੜੀ ਦੇ 4 ਮਿੰਟ ਦੇ ਵਿੱਚ ਉਹਨੇ ਸਾਡੇ 40 ਪਿੰਡਾਂ ਦੀ ਫਸਲ ਤਬਾਹ ਕਰਕੇ ਰੱਖਤੀ। ਫਿਰ ਮੈਂ ਉਸ ਵੇਲੇ ਇੱਕ ਕੁਦਰਤ ਨੂੰ ਵੀ ਲਾਮਾ ਮਾਰਿਆ, ਮਿਹਣਾ ਮਾਰਿਆ ਕਿ ਵਾਹਿਗੁਰੂ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਮੈਂ ਅੱਜ ਵੀ ਇਸ ਗੱਲੋਂ ਨਹੀਂ ਮੁੱਕਰਦਾ, ਕਿਉਂਕਿ ਮੈਨੂੰ ਲੱਗਦਾ ਸੀ ਕਿ ਸਾਡੀ ਸ਼ਰਧਾ ਦੇ ਵਿੱਚ ਕੋਈ ਕਮੀ ਨਹੀਂ ਸੀ, ਸਾਡੀ ਮਿਹਨਤ ਵਿੱਚ ਕੋਈ ਕਮੀ ਨਹੀਂ ਸੀ। ਉੱਥੇ ਸੰਤ ਮਹਾਂਪੁਰਸ਼ ਸੰਗਤਾਂ ਹਰ ਰੋਜ਼ ਪਹੁੰਚਦੀਆਂ ਸੀ ਤੇ ਕਹਿੰਦੇ ਵੀ ਜਿੱਥੇ ਸੰਤਾਂ ਦਾ ਵਾਸਾ, ਜਿੱਥੇ ਸੰਗਤਾਂ ਦਾ ਵਾਸਾ, ਉੱਥੇ ਰੱਬ ਦਾ ਵਾਸਾ। ਤੇ ਫਿਰ ਉੱਥੇ ਮੈਨੂੰ ਇੱਕ ਗੱਲ ਜਜ਼ਬਾਤੀ ਹੋ ਕੇ ਕਹਿਣੀ ਪਈ ਕਿ ਵਾਹਿਗੁਰੂ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ।
ਅੱਛਾ, ਪਾਣੀ ਦਾ ਪੱਧਰ ਇੱਕਦਮ ਵੱਧ ਗਿਆ ਸੀਗਾ ਜੀ?
ਨਹੀਂ ਜੀ, ਪਾਣੀ ਦਾ ਪੱਧਰ ਨਹੀਂ ਵਧਿਆ। ਇਹ ਜਿਹੜਾ ਖਾਰ ਪਈ ਆ ਨਾ, ਇਹ 40 ਫੁੱਟ ਥੱਲਿਓਂ ਪਈ ਆ ਜੀ, ਥੱਲਿਓਂ ਡੂੰਘੀ ਖਾਰ ਪਈ ਆ। ਉਹਦੇ ਨਾਲ ਕੀ ਹੋਇਆ ਕਿ ਉਹਨੇ ਪਹਿਲਾਂ ਤਾਂ ਅੱਧਾ ਬੰਨ ਸੁੱਟ ਲਿਆ, ਕਿਉਂਕਿ ਟਰੈਕਟਰ ਲੰਘਦਾ, ਦੋ ਟਾਇਰ ਹੁੰਦੇ ਆ, ਵੀ ਉਧਰਲੇ ਟਾਇਰ ਵਾਲਾ ਸੁੱਟ ਲਿਆ ਜਿਹੜੇ ਪਾਸੇ ਦਰਿਆ ਵਗਦਾ ਸੀ। ਤੇ ਮੈਂ ਸੋਚਿਆ ਵੀ ਰੁਕ ਜੂਗਾ ਸ਼ਾਇਦ ਪਾਣੀ, ਲੇਕਿਨ ਜਦੋਂ ਉਹਨੇ ਵੱਡੀ ਮਣ, ਜਿਸ ਤਰ੍ਹਾਂ ਆਪਣਾ ਚੰਦਰਮਾ, ਅੱਧਾ ਚੰਦਰਮਾ ਹੁੰਦਾ ਜਦੋਂ, ਇਸ ਟਾਈਪ ਸੀ ਉਹ ਜਿਹੜਾ ਮੰਜ਼ਰ ਮੈਂ ਅੱਖਾਂ ਵੇਖਿਆ, ਉਹ ਇਸ ਟਾਈਪ ਸੀ, ਚੰਦਰਮਾ ਅੱਧਾ ਹੁੰਦਾ ਜਿੱਦਾਂ, ਉਹ ਕਮ ਸੇ ਕਮ 7-8 ਟਰਾਲੀਆਂ ਦਾ ਸੀ ਵੀ ਇਕੱਠੀ ਇੰਨੀ ਮਿੱਟੀ ਡਿੱਗਣ ਲੱਗੀ ਸੀ। ਫਿਰ ਮੈਂ ਉਸ ਵੇਲੇ ਵੀਡੀਓ ਬਣਾਉਣੀ ਸਟਾਰਟ ਕੀਤੀ, ਮੈਨੂੰ ਪਤਾ ਲੱਗ ਗਿਆ ਵੀ ਇਹ ਸਿਰੋਂ ਪਾਣੀ ਲੰਘ ਗਿਆ, ਇਹ ਰੁਕਣਾ ਤਾਂ ਹੈ ਨਹੀਂ। ਤੇ ਕਿਉਂ ਨਾ ਜਿਸ ਤਰ੍ਹਾਂ ਹੁਣ ਤੁਸੀਂ ਸਾਡੇ ਕੋਲ ਆਏ ਆ, ਵੀ ਮੈਨੂੰ ਇਹ ਆਉਣ ਵਾਲੇ ਸਮੇਂ ਦਾ ਪਤਾ ਸੀ ਕਿ ਇਹਨੂੰ ਹੁਣ ਮੈਂ ਆਪਦੇ ਸ਼ਬਦਾਂ ਨਾਲ ਜੇ ਬਿਆਨ ਕੀਤਾ ਤਾਂ ਗਾਂਹ ਨਹੀਂ ਜਾਣਾ, ਇਹਨੂੰ ਮੈਂ ਇੱਕ ਵੀਡੀਓ ਰਾਹੀਂ ਬਿਆਨ ਕਰਾਂ। ਜਦ ਕਿ ਮੇਰਾ ਮੋਬਾਈਲ ਪਤਾ ਨਹੀਂ ਉਸ ਵੇਲੇ ਜਵਾਬ ਦੇਗਾ, ਮੈਂ ਕਿਸੇ ਮੁੰਡੇ ਦਾ ਮੋਬਾਈਲ ਫੜ ਕੇ ਤੇ ਦਬ ਦਬ ਵੀਡੀਓ ਬਣਾ ਲਈ। ਹਾਂਜੀ।
ਮਨ ਦੁਖੀ ਹੁੰਦਾ ਜਦੋਂ ਪੁੱਤਾਂ ਵਾਂਗੂ ਪਾਲੀ ਫਸਲ ਤੇ ਪਾਣੀ ਫਿਰਦਾ ਹੈ ਜੀ?
ਦੇਖੋ ਜੀ, ਦੁਖੀ ਇੱਕ ਤੇ ਦੋ। ਦੇਖੋ, ਪਹਿਲਾਂ ਸਾਡਾ 23 ਚ ਬਹੁਤ ਨੁਕਸਾਨ ਹੋ ਗਿਆ ਤੇ ਸਾਨੂੰ ਸਰਕਾਰ ਵੱਲੋਂ ਬਹੁਤ ਕੋਈ ਮਤਲਬ ਖਾਸ ਹੈਲਪ ਨਹੀਂ ਮਿਲੀ। ਉਹ 6700 ਰੁਪਈਆ ਦਿੰਦੇ ਆ ਜੀ, ਕਰਦੇ ਆ ਜੀ, ਉਹ ਵੀ ਕੋਈ ਮਾਲਕੀ ਕੋਈ ਕੁਝ ਕਰਕੇ ਤੇ ਕੁਝ ਨਹੀਂ ਇਹਨਾਂ ਪੱਲੇ ਪਾਇਆ। ਹੁਣ ਚਲੋ, ਹੁਣ ਦਾ ਜਿਹੜਾ ਹਾਲਾਤ ਵਾ, ਹੁਣ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਸਰਕਾਰ ਜੀ ਜਾਗੋ, ਇੱਥੇ ਆ ਕੇ ਸਾਡੀ ਸਾਰ ਲਓ। ਜਿਸ ਤਰ੍ਹਾਂ ਸਾਨੂੰ ਚੈਨਲ ਵਾਲਿਆਂ ਨਾਲ ਲੱਭਿਆ, ਤੁਸੀਂ ਵੀ ਸਾਨੂੰ ਲੱਭ ਹੀ ਸਕਦੇ, ਕਿਹੜਾ ਔਖਾ ਵਾ। ਸਾਡੀ ਵਿਸ਼ੇਸ਼ ਗਰਦੌਰੀ ਕਰਾਈ ਜਾਵੇ।
ਤੇ ਪਹਿਲੀਆਂ ਸਰਕਾਰਾਂ 12,000 ਰੁਪਈਆ ਦਿੰਦੀਆਂ ਸੀ, ਉਹਦੇ ਵਿੱਚ ਮਾਲਕੀ ਪੈਲੀ ਹੋਵੇ, ਗਰਦੌਰੀ ਵਾਲੀ ਹੋਵੇ ਜਾਂ ਕੋਈ ਆਪਣਾ ਵਾਹੁੰਦਾ ਹੋਵੇ ਹਿੱਸੇ ਠੇਕੇ ਤੇ, ਤੇ ਉਹ ਸਭ ਕੁਝ ਦਿੰਦੇ ਸੀ। ਹੁਣ ਕੀ ਹੋਇਆ? ਹੁਣ ਇਹ ਗਾਂਹ ਹੋਰ ਹੀ ਪੁੱਛੋ ਕੇ ਜੇ ਪਾ ਕੇ ਤੇ ਘੁੰਮ ਘੁਮਾ ਕੇ ਕੋਈ ਚੀਜ਼ ਨਹੀਂ ਦਿੰਦੇ। ਸਾਡੀ ਇਹ ਸਰਕਾਰ ਨੂੰ ਬੇਨਤੀ ਆ ਵੀ ਕਮ ਸੇ ਕਮ 20,000 ਰੁਪਈਆ ਪਰ ਏਕੜ, 20,000 ਰੁਪਈਆ ਪਰ ਏਕੜ ਝੋਨੇ ਦਾ ਮੁਆਵਜ਼ਾ ਦਿੱਤਾ ਜਾਵੇ।
ਮੁਆਵਜ਼ੇ ਦੀ ਤੁਸੀਂ ਗੱਲ ਕਰ ਰਹੇ ਹੋ, ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਅਸੀਂ ਤਾਂ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਹੈ, ਅਸੀਂ ਤਾਂ ਬੱਕਰੀ ਦੇ ਮਰਨ ਦਾ ਵੀ ਮੁਆਵਜ਼ਾ ਦਿੱਤਾ ਹੈ, ਮੁਰਗੀ ਦਾ ਵੀ ਮੁਆਵਜ਼ਾ ਦਿੱਤਾ। ਫਿਰ ਉਹ ਗੱਲਾਂ ਹੀ ਸੀਗੀਆਂ ਜਾਂ ਮੁਆਵਜ਼ਾ ਮਿਲਿਆ ਹੀ ਨਹੀਂ ਤੁਹਾਨੂੰ?
ਉਹ ਜੀ ਉਹ ਗੱਲਾਂ ਦਾ ਕੜਾਹੀ ਬਣਿਆ ਸੀ ਉਸ ਵੇਲੇ 2023 ਚ, ਉਹ ਗਰਾਊਂਡ ਲੈਵਲ ਤੇ ਨਹੀਂ ਕੋਈ ਗੱਲ ਬਣੀ। ਪਰ ਜੇ ਹੁਣ ਵੇਖੋ 27 ਆਉਣ 'ਚ ਵੀ ਕੋਈ ਟਾਈਮ ਨਹੀਂ। ਹੁਣ ਜਿੰਨੇ ਆ ਮੇਰੀ ਵੀਡੀਓ ਤੁਹਾਡੇ 92 ਵਿਧਾਇਕਾਂ ਦੇ ਵੀ ਮੋਬਾਈਲ 'ਚ ਚੱਲ ਜਾਣੀ, ਹਰ ਇੱਕ ਕੋਲੇ ਚੱਲ ਜਾਣੀ ਆ। ਹੁਣ ਮੈਂ ਕਹਿੰਦਾ ਸਰਕਾਰ ਜੀ, ਭਗਵੰਤ ਮਾਨ ਸਾਹਿਬ ਨੂੰ ਸਿੱਧਾ ਹੀ ਪਹਿਲਾਂ ਕਹਿੰਦੇ, ਨਹੀਂ ਤੇ ਉਹਨਾਂ ਦੇ ਜਿਹੜੇ ਮੰਤਰੀ ਸੰਤਰੀ ਸੁਣਦੇ ਆ ਉਹ ਧਿਆਨ ਦੇਣ। ਜੇ ਹੁਣ ਵੀ ਇਹ ਗੱਲਾਂ ਦਾ ਕੜਾਹ ਹੀ ਕੀਤਾ ਤੇ 2027 'ਚ ਤੁਹਾਨੂੰ ਕਿਸੇ ਨੇ ਮੂੰਹ ਨਹੀਂ ਜੇ ਲਾਉਣਾ। ਇਸ ਕਰਕੇ ਸਾਡੀ ਬੇਨਤੀ ਆ ਵੀ ਬੜੇ ਆ ਏਰੀਆ ਇਹਨਾਂ ਨੂੰ ਪਤਾ ਵਾ, ਕਿਉਂਕਿ ਬਾਬੇ ਸੀਚੇਵਾਲ ਸਾਹਿਬ ਨਾਲ ਇਹਨਾਂ ਦਾ ਬਹੁਤ ਜ਼ਿਆਦਾ ਪਿਆਰ ਆ, ਉਹ ਸਾਡੇ ਨਾਲ ਰਹਿੰਦੇ ਆ, ਇਹਨਾਂ ਨੂੰ ਏਰੀਏ ਦਾ ਪਤਾ ਵਾ। ਚਲੋ ਐਡੀ ਵੀ ਰੱਬ ਨਾ ਕਰੇ, ਅਸੀਂ ਕਹਿੰਦੇ ਵੀ ਕੱਲ੍ਹ ਨੂੰ ਬਾਰਿਸ਼ ਰੁਕ ਜਾਵੇ, ਐਡੀ ਵੀ ਗੱਲ ਨਹੀਂ ਵੀ ਸਾਰੇ Punjab 'ਚ ਹੀ ਇੱਦਾਂ ਹੋ ਗਿਆ ਵਾ। ਇੱਕ ਸੁਲਤਾਨਪੁਰ ਲੋਧੀ ਹਲਕੇ ਦਾ ਹੀ ਜ਼ਿਆਦਾ ਏਰੀਏ ਦਾ ਨੁਕਸਾਨ ਵਾ, ਚਲੋ ਫਿਰੋਜ਼ਪੁਰ ਵਾਲੇ ਵੀ ਹੈਗਾ ਵਾ, ਪਰ ਕੁਝ ਹੱਦ ਤੱਕ ਦੁਨੀਆ ਦੇ ਵਿੱਚ ਝੋਨਾ ਸੁਰੱਖਿਅਤ ਆ, ਥੋੜ੍ਹਾ ਥਾਂ ਵਾ, ਸਰਕਾਰਾਂ ਵਾਸਤੇ ਕੋਈ ਵੱਡੀ ਗੱਲ ਨਹੀਂ ਤੇ ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ।
ਅੱਛਾ, ਪਿਛਲੇ 10 ਦਿਨਾਂ ਤੋਂ ਤੁਸੀਂ ਸਤਨਾਮ ਵਾਹਿਗੁਰੂ ਦਾ ਜਾਪ ਕਰਕੇ ਉਹ ਬੰਨ ਬੰਨਿਆ ਸੀਗਾ ਜੀ?
ਦੇਖੋ ਜੀ, ਸਤਨਾਮ ਵਾਹਿਗੁਰੂ ਇਹ ਨਹੀਂ ਕਹਿੰਦੇ ਵੀ 24 ਘੰਟੇ ਅਸੀਂ ਜਪੀ ਜਾਂਦੇ, ਵਿੱਚੋਂ ਚਲੋ ਮੁੰਡੇ ਕੰਮ ਕਰਦੇ ਹੱਸਣਾ ਖੇਡਣਾ ਵੀ ਹੁੰਦਾ ਵਾ। ਤੇ ਜਿੱਦਣ ਕੱਲ੍ਹ ਸਾਰਾ ਦਿਨ ਮੀਂਹ ਪੈਂਦਾ ਸੀ ਤੇ ਮੀਂਹ ਵਰਦੇ ਦੇ ਵਿੱਚ ਵੀ ਨਹੀਂ ਅਸੀਂ ਰੁਕੇ। ਮੀਂਹ ਵਰਦੇ ਦੇ ਵਿੱਚ ਵੀ ਅਸੀਂ ਸਤਨਾਮ ਵਾਹਿਗੁਰੂ ਦਾ ਜਾਪ ਜਪ ਕੇ, ਉਹ ਮੇਰੇ ਕੋਲ ਵੀਡੀਓ ਵੀ ਹੈਗੀਆਂ, ਜੇ ਕਹੋ ਤੇ ਤੁਹਾਨੂੰ ਜਾਣ ਲੱਗਿਆਂ ਦੇ ਦੂੰਗਾ, ਕਲਿੱਪ ਪਾ ਦਿਓ। ਤੇ ਅਸੀਂ ਮੀਂਹ ਵਰਦੇ ਦੀ ਵੀ ਪਰਵਾਹ ਨਹੀਂ ਕੀਤੀ ਵੀ ਚੱਲ ਕੋਈ ਨਾ ਰੱਬਾ, ਜੇ ਤੂੰ ਗਿੱਲਾ ਹੀ ਕਰਦਾ ਵਾ, ਸਰੀਰ ਤਾਂ ਕੰਮ ਕਰਦਾ ਨਾ। ਤੇ 16-17 ਘੰਟੇ ਹਰ ਰੋਜ਼ ਮੈਂ ਆਪ ਆਪਦੇ ਬਿਆਨ ਕਰਦਾ ਆਪਦੀ ਗੱਲ ਕਿ 16-17 ਘੰਟੇ ਬਾਅਦ ਜਦੋਂ ਮੇਰਾ ਸਰੀਰ ਐਂ ਥੱਕ ਟੁੱਟ ਜਾਂਦਾ ਸੀ, ਉਦੋਂ 10 ਮਿੰਟ ਜਿਹੜੀ ਰੈਸਟ ਕਰ, ਕਿਉਂਕਿ ਰੈਸਟ ਤਾਂ ਸਰੀਰ ਮੰਗਦਾ ਵਾ, ਫਿਰ ਉਦੋਂ ਰੈਸਟ ਕਰਨ ਆਈਦਾ ਸੀ, ਫਿਰ ਤੜਕੇ ਉੱਠ ਕੇ ਭੱਜ ਜਾਈਦਾ ਸੀ।
ਅੱਛਾ, ਭਗਵੰਤ ਮਾਨ ਸਾਹਿਬ ਕਹਿੰਦੇ ਸਾਡੇ ਮੰਤਰੀ ਨੇ ਜਾਂ ਬਰਿੰਦਰ ਗੋਇਲ ਸਾਹਿਬ ਦਾ ਜ਼ਿਕਰ ਕਰਦੇ ਨੇ, ਉਹ ਕਹਿੰਦੇ ਉਹ ਸਥਿਤੀਆਂ ਦਾ ਜਾਇਜ਼ਾ ਲੈ ਰਹੇ ਨੇ। ਤੁਹਾਡੇ ਹਲਕੇ ਦੇ ਵਿੱਚ ਆ ਕੇ ਜਾਂ ਤੁਹਾਡਾ ਜਿਹੜਾ ਬੰਨ੍ਹ ਟੁੱਟਿਆ ਹੈ ਉਸ ਦੀ ਸਥਿਤੀ ਦਾ ਜਾਇਜ਼ਾ ਨਹੀਂ ਲਿਆ ਮੰਤਰੀ ਸਾਹਿਬ ਨੇ?
ਨਹੀਂ ਜੀ, ਜੇ ਆਪਾਂ ਇਹ ਗੱਲ ਕਹੀਏ ਨਾ ਤੇ ਇਹ ਵੀ ਗੱਲ ਨਹੀਂ ਬਣਦੀ। ਪਤਾ ਕੀ ਆ, ਸਾਡਾ ਬੰਨ੍ਹ ਟੁੱਟਾ ਅੱਜ 10:42 ਦੀ ਮੇਰੀ ਵੀਡੀਓ ਆ ਜਿਹਦੇ ਵਿੱਚ ਮੈਂ ਰੱਬ ਨੂੰ ਤਾਨਾ ਮਾਰਿਆ, ਉਦੋਂ ਟੁੱਟਦਾ ਵਾ। ਸਰਕਾਰ ਜੇ ਹੁਣ ਆਪਾਂ ਕਹੀਏ ਵੀ ਆਈ ਨਹੀਂ, ਹੁਣ ਆਊਗੀ।
ਪਹਿਲਾਂ ਨਹੀਂ ਆਈ ਜਦੋਂ ਬੰਨ੍ਹ ਕਮਜ਼ੋਰ ਸੀ?
ਨਹੀਂ, ਪਹਿਲਾਂ ਬੰਨ੍ਹ ਕਮਜ਼ੋਰ ਸੀ, ਅਸੀਂ ਕਹਿੰਦੇ ਰਹੇ, ਉਦੋਂ ਨਹੀਂ ਕੋਈ ਆਇਆ। ਲੇਕਿਨ ਜੇ ਹੁਣ ਤੁਸੀਂ ਕਹੇ ਵੀ ਜਿਹਦਾ ਨਾਂ ਤੁਸੀਂ ਲਿਆ, ਮੈਨੂੰ ਨਾਂ ਨਹੀਂ ਆਉਂਦਾ, ਗੋਇਲ ਸਾਹਿਬ, ਵੀ ਉਹ ਜਾਇਜ਼ਾ ਲੈ ਗਏ, ਨਹੀਂ ਇਦਾਂ ਤਾਂ ਨਹੀਂ ਬਣਦਾ ਵੀ ਜਾਇਜ਼ਾ ਪਹਿਲਾਂ ਤਾਂ ਨਹੀਂ ਸੀ। ਤੇ ਹੁਣ ਚਲੋ ਹੁਣ ਹੀ ਮੇਰੀ ਗੱਲ ਸੁਣੋ, ਜੇ ਹੁਣ ਹੀ ਆ ਜਾਣ ਹੁਣ ਹੀ ਆ ਕੇ ਸਾਡੀ ਸਾਰ ਲੈਣ ਤੇ ਸਾਨੂੰ ਆ ਕੇ ਪੁੱਛਣ ਤੇ ਇਹਦੀ ਵਿਸ਼ੇਸ਼ ਗਰਦੌਰੀ ਕਰਕੇ ਤੇ ਇੱਕ ਸਿੱਧਾ ਮੇਰੀ ਇੱਕ ਸੁਝਾਅ ਆ ਵੀ ਸਿੱਧਾ ਕਿਸਾਨਾਂ ਦੇ ਖਾਤੇ 'ਚ ਪੈਸੇ ਪੈਣ। ਜਿਹੜੀਆਂ ਖੂਨ ਪੀਣੀਆਂ ਜੋਕਾਂ ਵਾ, ਕਾਨੂੰਗੋ, ਤਹਿਸੀਲਦਾਰ, ਪਟਵਾਰੀ, ਇਹ ਨਹੀਂ ਕਿਸੇ ਪਾਸੇ ਲੱਗਣ ਦਿੰਦੇ, ਇਹ ਖਾ ਜਾਂਦੇ ਵਿੱਚੋਂ ਪੈਸੇ।
ਠੀਕ ਹੈ, ਠੀਕ ਹੈ ਜੀ, ਬਿਲਕੁਲ। ਆ ਬਾਪੂ ਜੀ ਨੇ ਇਹ ਜਜ਼ਬਾਤੀ ਹੋ ਕੇ ਆਪਣੀ ਫਸਲ ਬਚਾਉਣ ਲਈ ਉਹ ਵਰਤੇ ਜਿਹੜਾ ਤੇਜ਼ੀ ਦੇ ਨਾਲ ਪਾਣੀ ਵਗਦਾ ਸੀਗਾ ਉਹਦੇ ਵੱਲ ਨੂੰ ਜਾ ਰਹੇ ਸੀਗੇ, ਤਾਂ ਆ ਬਾਈ ਜੀ ਹੋਰਾਂ ਨੇ ਰੋਕਿਆ ਸੀ। ਤੁਸੀਂ ਰੋਕਿਆ ਸੀਗਾ ਬਾਪੂ ਜੀ ਹੋਰਾਂ ਨੂੰ ਜੀ?
ਹਾਂਜੀ।
ਅੱਛਾ, ਇਹ ਬਾਪੂ ਜੀ ਕਿਉਂ ਜਜ਼ਬਾਤੀ ਹੋ ਕੇ ਜਿਹੜਾ ਤੇਜ਼ੀ ਦੇ ਨਾਲ ਪਾਣੀ ਵਗਦਾ ਸੀਗਾ ਤੁਸੀਂ ਉਧਰ ਨੂੰ ਜਾ ਰਹੇ ਸੀਗੇ ਜੀ?
ਜਾਣਾ ਕੀ, ਸਾਡੇ ਦਿਲ ਨੂੰ ਕੁਛ ਹੁੰਦਾ, ਫਸਲ ਸਾਡੀ ਸਾਰੀ ਡੁੱਬਦੀ ਜਾਂਦੀ। ਇੰਨੇ ਸਾਨੂੰ ਮਹੀਨਾ ਹੋ ਗਿਆ ਲੱਗਿਆਂ ਨੂੰ, ਕੋਈ ਸੰਗਤਾਂ ਨੇ ਸਾਥ ਨਹੀਂ ਛੱਡਿਆ। ਰਾਤ ਦਿਨ ਬੱਚੇ ਸਭ ਖਪਦੇ ਰਹਿੰਦੇ, ਧੀਆਂ ਪੁੱਤ ਸਭ ਜਿੰਨੇ ਪਿੰਡ ਪਾਸਿਓਂ ਸੰਗਤਾਂ ਆਉਂਦੀਆਂ। ਬਾਬੇ ਸੀਚੇ ਵਾਲਿਆਂ ਦੀਆਂ ਮਸ਼ੀਨਾਂ ਦੋ ਆਈਆਂ, ਉਹ ਲੱਗੀਆਂ ਰਹਿੰਦੀਆਂ। ਰਾਤ ਟੁੱਟਣ ਲੱਗਾ, ਰਾਤ ਸਾਰੀ ਸੰਗਤ ਲੱਗੀ ਰਹੀ। ਸਵੇਰੇ ਅਸੀਂ ਗਏ, ਸਵੇਰੇ ਜਾ ਕੇ ਵੇਖਿਆ ਠੀਕ ਸੀ। ਉਹ ਯਕਦਮ ਇੱਕਦਮ ਉਹਨੇ ਪੈਰਾਂ ਸਾਡੇ ਕੱਢਿਆ, ਘੁਮਾ ਕੇ ਮਾਰਿਆ ਥੱਲੇ ਚੁੱਕ ਕੇ। ਤੇ ਸਾਨੂੰ ਉਹ ਵਕਤ ਰੋਣ ਆਉਂਦਾ, ਹੁਣ ਵੀ ਸਾਨੂੰ ਜੋ ਨਾਂ ਲੈਂਦੇ ਸਾਡੇ ਦਿਲ ਨੂੰ ਕੁਛ ਹੁੰਦਾ।
ਅੱਛਾ ਬਾਈ ਜੀ, ਮਨ ਕਿੰਨਾ ਕੁ ਦੁਖੀ ਹੁੰਦਾ? ਔਰ ਤੁਹਾਡੀ ਫਸਲ ਦੀ ਗੱਲ ਕਰ ਲਈਏ, ਇਹ ਫਸਲ ਕਿੰਨੀ ਕੁ ਜਿਹੜੀ ਪਾਣੀ ਦੇ ਵਿੱਚ ਡੁੱਬ ਗਈ ਜੀ?
ਫਸਲ ਵੀਰ ਤੁਹਾਡੇ ਸਾਹਮਣੇ ਡੁੱਬਦੀ ਜਾ ਰਹੀ ਆ। ਹੁਣ ਸਾਡਾ ਘੱਟੋ ਘੱਟ 1500 2000 ਏਕੜ ਝੋਨਾ ਵਾ ਜੀ ਇਲਾਕੇ ਦਾ ਸਾਰਾ ਜਿਹੜਾ ਡੁੱਬਦਾ ਜਾ ਰਿਹਾ ਵਾ। ਹੁਣ ਇਹ ਤੇ ਹੁਣ ਸਰਕਾਰਾਂ ਨੂੰ ਚਾਹੀਦਾ ਆਣ ਕੇ ਜੀ ਜਾਇਜ਼ਾ ਲੈਣ, ਆਣ ਕੇ ਇਹਨਾਂ ਦੀ ਮਦਦ ਕਰਨ, ਆਣ ਕੇ ਇੱਥੇ ਬੰਨ੍ਹ ਤੇ ਕੋਈ ਮੁਆਵਜ਼ਾ ਦੇਣ, ਕੋਈ ਭੈਣ ਭਰਾ ਕੋਈ ਆਉਣ। ਹਾਂਜੀ।
ਅੱਛਾ, ਕਿੰਨੇ ਕੁ ਦਿਨ ਹੋ ਗਏ ਸੀਗੇ ਤੁਹਾਨੂੰ ਮਿਹਨਤ ਮੁਸ਼ੱਕਤ ਕਰਦਿਆਂ ਹੋਇਆਂ ਜਾਂ ਉਹ ਜਿਹੜਾ ਬੰਨ ਮਜ਼ਬੂਤ ਕਰਦਿਆਂ ਹੋਇਆਂ ਕਿੰਨਾ ਸਮਾਂ ਹੋ ਗਿਆ ਸੀਗਾ ਜੀ?
ਮਹੀਨਾ ਲੱਗ ਗਿਆ, ਪੂਰਾ ਮਹੀਨਾ ਲੱਗ ਗਿਆ। ਮਹੀਨੇ ਪਿੱਛੋਂ ਬੰਨ੍ਹ ਸਾਡਾ ਟੁੱਟਾ।
ਤੇ ਪਲਾਂ 'ਚ ਹੀ ਪਾਣੀ ਫਿਰ ਗਿਆ ਜੀ ਮਿਹਨਤ ਤੇ?
ਪਲਾਂ 'ਚ, ਪਲਾਂ 'ਚ, ਝੱਟ ਪੱਟ।
ਤੁਹਾਡੇ ਵੇਂਦਿਆਂ ਵੇਂਦਿਆਂ ਥੱਲੇ ਪਾਣੀ ਹੋ ਗਿਆ ਜੀ।
ਝੱਟ ਪੱਟ ਕੇ ਸਰਕਾਰ ਨੇ ਅਜੇ ਤੱਕ ਸਾਡੀ ਸਾਰ ਨਹੀਂ ਲਈ।
ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਸਾਡੇ ਮੰਤਰੀਆਂ ਦੀ ਗੱਲ ਕਰ ਲਈਏ, ਉਹ ਕਹਿੰਦੇ ਸਾਡੇ ਵਿਧਾਇਕ ਨੇ, ਅਸੀਂ ਉਹਨਾਂ ਦੀਆਂ ਡਿਊਟੀਆਂ ਲਗਾਈਆਂ ਹੋਈਆਂ ਨੇ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਉਹ ਸਥਿਤੀਆਂ ਦਾ ਜਾਇਜ਼ਾ ਲੈ ਰਹੇ ਨੇ। ਤੁਹਾਡੇ ਇਲਾਕੇ ਦੀ ਜਾਂ ਤੁਹਾਡੇ ਹਲਕੇ ਦੀ ਸਥਿਤੀ ਦਾ ਜਾਇਜ਼ਾ ਕਿਉਂ ਨਹੀਂ ਲਿਆ ਉਹਨਾਂ ਨੇ ਜੀ?
ਸਾਡੇ ਕਿਸੇ ਸਰਕਾਰ ਨੇ ਨਹੀਂ ਕੋਈ ਜਾਇਜ਼ਾ ਲਿਆ, ਕੋਈ ਸਰਕਾਰ ਨਹੀਂ ਪਹੁੰਚੀ। ਸੀਚੇ ਵਾਲੇ ਬਾਬੇ ਰੋਜ਼ ਆਉਂਦੇ ਆ, ਉਹ ਸਾਡੇ ਨਾਲ ਮਦਦ ਕਰਦੇ, ਪੂਰੀ ਕਰਦੇ, ਨਾਲ ਟਰਾਲੀਆਂ ਨਾਲ ਲੱਗੀਆਂ ਦੀਆਂ, ਨਾਲ ਮਸ਼ੀਨਾਂ ਲੱਗੀਆਂ ਦੀਆਂ। ਬਾਬੇ ਸੀਚੇ ਵਾਲਿਆਂ ਦਾ ਧੰਨਵਾਦ ਕਰਦੇ। ਸੁਖਬੀਰ ਬਾਦਲ ਸਾਹਿਬ ਆਏ ਸੀ, ਉਹ ਵੀ ਤੇਲ ਦੇ ਪੈਸੇ ਦੇ ਗਏ ਆ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਠੀਕ ਹੈ, ਠੀਕ ਹੈ। ਬਾਈ ਜੀ, ਮਨ ਬਹੁਤ ਜ਼ਿਆਦਾ ਦੁਖੀ ਹੁੰਦਾ ਜਦੋਂ ਮਿਹਨਤ ਦੇ ਤੇ ਪਾਣੀ ਫਿਰ ਜਾਂਦਾ ਜੀ?
ਤੁਹਾਡੇ ਸਾਹਮਣੇ ਹੀ ਆ ਵੀਰ, ਦੇਖੋ ਹੁਣ ਇੰਨੀ ਮਿਹਨਤ ਕੀਤੀ ਆ, ਸਭ ਭੈਣ ਭਰਾਵਾਂ ਦੇ ਪੈਰ ਗਲ ਗਏ, ਹੱਥ ਗਲ ਗਏ ਆ ਵੀ ਇਹਨੂੰ ਵਾਸਤੇ ਵੇਖਣ ਵਾਸਤੇ, ਤੇ ਹੁਣ ਉੱਤੋਂ ਆਣ ਕੇ ਰੱਬ ਦਾ ਕਹਿਰ ਹੋ ਗਿਆ ਵਾ ਜੀ। ਇਸ ਵਾਸਤੇ ਤੇ ਅਸੀਂ ਸਰਕਾਰਾਂ ਨੂੰ ਇਹੋ ਆਨੇ ਆ ਵੀ ਸਰਕਾਰਾਂ ਆਉਣ, ਬਸ ਬਸ ਜੀ, ਹੁਣ ਜ਼ਮੀਨਾਂ ਖਰਾਬ ਹੋ ਜਾਣੀਆਂ, ਜਿੱਥੋਂ ਬੰਨ੍ਹ ਟੁੱਟਾ ਘੱਟੋ ਘੱਟ 40-50 ਕਿੱਲੇ ਥਾਂ 'ਚ ਪਾੜ ਪੈ ਜਾਂਦਾ ਜੀ।
ਤੇਲ ਪਾਣੀ।
ਉਹਨਾਂ ਲੋਕਾਂ ਨੂੰ ਪੁੱਛ ਕੇ ਵੇਖੋ ਹੁਣ।
ਵੀ ਕੀ ਬਣੂ ਉਹਨਾਂ ਨਾਲ ਵਿਚਾਰਿਆਂ ਨਾਲ, ਪੈਲੀਆਂ ਜ਼ਮੀਨਾਂ ਵਾਲਿਆਂ ਨਾਲ, ਜਿਹਨੇ ਦਰਿਆ ਦੇ ਲਾਗੇ ਲਾਗੇ ਜ਼ਮੀਨਾਂ।
ਬਾਈ ਜੀ, ਤੁਹਾਡੀ ਕਿੰਨੀ ਕੁ ਫਸਲ ਤਬਾਹ ਹੋ ਗਈ ਜੀ?
ਭਾਈ ਜੀ, ਚਾਚੇ ਤਾਇਆਂ ਦੀ ਪਾ ਕੇ 150 ਕਿੱਲੇ ਦੇ ਲਾਗੇ ਬੰਨੇ ਹੋਣੀ ਆ, ਉਤਰਾ ਕੱਲਿਆਂ ਦੀ 20 ਕੁ ਕਿੱਲੇ ਥਾਂ ਹੈਗਾ ਵਾ ਜੀ।
ਸਾਰੀ ਤਬਾਹ ਹੋ ਗਈ ਜੀ?
ਸਾਰੀ ਤਬਾਹ ਹੋ ਗਈ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਬਹੁਤ ਜ਼ਿਆਦਾ, ਤੇ ਕਰੋੜਾਂ ਹੀ ਨੁਕਸਾਨ ਹੋ ਗਿਆ ਵਾ ਜੀ। ਹਾਂਜੀ, 35 30 35 ਪਿੰਡਾਂ ਦਾ ਇਹ ਨੁਕਸਾਨ ਹੋ ਗਿਆ। ਹਾਂਜੀ।
ਬਾਈ ਜੀ, ਤੁਹਾਡੀ ਕਿੰਨੀ ਕੁ ਫਸਲ ਤਬਾਹ ਹੋ ਗਈ ਜੀ?
20 ਕਿੱਲੇ ਥਾਂ ਹੋ ਗਿਆ ਝੋਨਾ।
20 ਕਿੱਲੇ ਹੋ ਗਏ।
20 ਕਿੱਲੇ ਹੋ ਗਿਆ।
ਕਿੰਨਾ ਨੁਕਸਾਨ ਹੋ ਗਿਆ ਜੀ?
ਸਾਰਾ ਹੀ ਖਤਮ ਹੋ ਗਿਆ ਝੋਨਾ 20। ਸਾਡੀ ਪੈਲੀ ਵੀ ਸਾਰੀ ਐ ਬਨੇ, ਪੱਠੇ ਵੀ ਕੋਈ ਨਹੀਂ ਹੈਗੇ ਇੱਧਰ।
2023 ਚ ਵੀ ਤੁਹਾਡਾ ਨੁਕਸਾਨ ਹੋਇਆ ਸੀ?
2023 ਚ ਵੀ ਹੋਇਆ।
ਮੁਆਵਜ਼ਾ ਮਿਲਿਆ ਸੀ ਉਦੋਂ?
ਨਹੀਂ, ਕੋਈ ਨਹੀਂ ਮਿਲਿਆ ਜੀ।
ਤੁਹਾਡਾ ਭਾਈ ਸਾਹਿਬ ਕਿੰਨਾ ਕੁ ਨੁਕਸਾਨ ਹੋ ਗਿਆ, ਕਿੰਨੀ ਫਸਲ ਤਬਾਹ ਹੋ ਗਈ ਜੀ?
ਸਾਡੇ ਵੀ 35 36 ਕਿੱਲੇ ਹੋ ਗਏ ਜੀ। ਹਾਂਜੀ, ਤੇ ਅੱਗੇ ਚਾਚਾ ਜੀ ਉਹਨਾਂ ਨੇ ਸਭ ਕੁਝ ਦੱਸ ਹੀ ਦਿੱਤਾ, ਹੁਣ ਸਾਨੂੰ ਬੋਲਣ ਦੀ ਲੋੜ ਹੀ ਕੋਈ ਨਹੀਂ।
2023 ਦੇ ਵਿੱਚ ਵੀ ਤੁਹਾਡਾ ਨੁਕਸਾਨ ਹੋਇਆ ਸੀਗਾ ਜੀ?
ਬਿਲਕੁਲ ਜੀ, ਬਿਲਕੁਲ।
ਮੁਆਵਜ਼ਾ ਮਿਲਿਆ ਸੀ ਉਦੋਂ?
ਨਾ ਜੀ ਨਾ, ਕੋਈ ਮੁਆਵਜ਼ਾ ਨਹੀਂ। ਹਾਂਜੀ।
ਠੀਕ ਹੈ, ਠੀਕ ਹੈ ਜੀ। ਬਾਈ ਜੀ, ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ, ਕਿੰਨੀ ਫਸਲ ਤਬਾਹ ਹੋ ਗਈ ਜੀ?
ਸਾਡੀ 8 ਕਿੱਲੇ ਜ਼ਮੀਨ ਆ ਦੋਵਾਂ ਭਾਈਆਂ ਦੀ ਜੀ। ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਭਾਜੀ ਇਹ ਤੇ ਬਹੁਤ, ਜਾਣੀ ਕਿ 2000 ਤੋਂ ਵੀ ਉੱਤੇ ਏਕੜ ਤੋਂ ਜ਼ਮੀਨ ਦਾ ਖਰਾਬਾ ਮਿਲਣਾ ਚਾਹੀਦਾ ਜੀ।
ਇਹ 2023 ਦੇ ਵਿੱਚ ਵੀ ਇੰਨੀ ਫਸਲ ਤਬਾਹ ਹੋਈ ਸੀ?
ਇੰਨੀ ਹੋਈ ਜੀ, ਇੰਨੀ। ਇੱਥੋਂ ਬੰਨ ਟੁੱਟੇ ਸੀ, ਇੱਧਰੋਂ ਹੀ ਜਿੱਥੋਂ ਹੁਣ ਟੁੱਟੇ ਆ।
ਉਦੋਂ ਮੁਆਵਜ਼ਾ ਮਿਲ ਗਿਆ ਸੀ ਤੁਹਾਨੂੰ ਜੀ?
ਨਹੀਂ ਜੀ, ਉਦੋਂ ਵੀ ਨਹੀਂ ਮਿਲਿਆ। ਇਸ ਤਰ੍ਹਾਂ ਹੀ ਬਸ ਆਏ ਤੇ ਚਲ ਗਏ, ਆਏ ਤੇ ਚਲ ਗਏ। ਅੱਜ ਪਾਉਣੇ ਆ ਖਰਾਬੇ, ਕੱਲ ਉਹ ਗਾਂ ਦੀ ਗਾਂ ਖਾਈ ਜਾਂਦੇ ਆ, ਪਟਵਾਰੀ ਰਲ ਕੇ, ਕਾਨੂੰਗੋ, ਤਹਿਸੀਲਦਾਰ, ਕੁਛ ਨਹੀਂ ਆਏ। ਤੇ ਹੁਣ ਬੋਤੀ ਤੁਰੇ ਫਿਰਦੇ ਜੀ। ਇੰਨਾ ਖਰਚਾ ਕੀਤਾ, ਬਹੁਤ ਜ਼ਿਆਦਾ ਖਰਚਾ ਕੀਤਾ। ਪਹਿਲਾਂ ਖਰਚਾ ਕੀਤਾ ਇਹ ਝੋਨਿਆਂ ਤੇ, ਫਿਰ ਖਰਚਾ ਕੀਤਾ ਇਹ ਤੁਸੀਂ ਬੰਨ ਤੇ ਉੱਤੇ ਬਹੁਤ ਜ਼ਿਆਦਾ। ਉੱਤੇ ਮਹੀਨਾ ਹੋ ਗਿਆ ਜੀ, ਬਾਬੇ ਸੀਚੇ ਵਾਲੀਏ ਨੇ ਨਾਲ ਜੇਸੀਬੀਆਂ ਪੋਵ ਲੈਣ ਦਿੱਤੀਆਂ ਉੱਥੇ 20 25 ਟਰਾਲੀਆਂ ਰੋਜ਼ ਪਿੰਡ ਵੱਲੋਂ ਤੇਲ ਘਰੋਂ ਆਪੋ ਆਪਣੇ ਪਾ ਕੇ ਬਹੁਤ ਜ਼ਿਆਦਾ ਖਰਚਾ ਕੀਤਾ ਵੀ ਜ਼ਮੀਨ ਬਾਜੇ, ਸਾਡੀ ਫਸਲ ਬਾਜੇ। ਜ਼ਮੀਨ ਵੀ ਬਹੁਤ ਖਰਾਬ ਹੁੰਦੀ। 23 ਦੇ ਵਿੱਚ ਬਹੁਤ ਜ਼ਿਆਦਾ ਰੇਤਾ ਪੈ ਗਈ, ਤੁਸੀਂ ਵੇਖ ਸਕਦੇ ਟਿੱਬੇ ਲੱਗੇ ਆ ਉਹ ਰੇਤਾ ਦੀ ਉਹ ਤਰ੍ਹਾਂ ਹੀ। ਹਾਂਜੀ, ਬਹੁਤ ਜ਼ਿਆਦਾ ਜ਼ਮੀਨ ਸਾਡੀ ਖਰਾਬ ਹੋਈ ਸੀ ਉਦੋਂ ਤੇ ਅਸੀਂ ਥੱਲੇ ਆਏ ਪਏ ਆੜਤੀਆਂ ਦੀ। ਹਾਂਜੀ।
ਅੱਛਾ ਬਾਈ ਜੀ, ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਸਾਡੇ ਜਿਹੜੇ ਵਿਧਾਇਕ ਨੇ, ਮੰਤਰੀ ਨੇ, ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸਥਿਤੀਆਂ ਦਾ ਜਾਇਜ਼ਾ ਲੈ ਰਹੇ ਨੇ, ਤੁਹਾਡੇ ਇਲਾਕੇ 'ਚ ਕਿਉਂ ਨਹੀਂ ਪਹੁੰਚੇ ਉਹ?
ਅਜੇ ਤੱਕ ਭਾਜੀ ਕੋਈ ਨਹੀਂ ਆਇਆ। ਸਵੇਰ 10 10:30 ਵਜੇ ਦਾ ਬੰਨ ਟੁੱਟਾ ਏ, ਕੋਈ ਨਹੀਂ ਆਇਆ। ਅੱਗੇ ਵੀ ਨਹੀਂ ਕਿਸੇ ਨੇ ਪੁੱਛਿਆ। ਹਾਂ, ਸੰਥਾਂ ਵਾਲੇ ਬਾਬੇ ਆ ਸਾਡੇ ਸੀਚੇ ਵਾਲੀਏ, ਸਿਰ ਵਾਲੀ ਸਾਹਿਬ ਵਾਲੇ, ਇਹਨਾਂ ਆਣ ਕੇ ਸਾਨੂੰ ਕੋਈ ਤੇਲ ਦਿੰਦੇ ਆ, ਕੋਈ ਬੋਰੇ ਦਿੰਦੇ, ਕੋਈ ਤਾਰਾਂ ਦਿੱਤੀਆਂ ਸਾਨੂੰ। ਇਹਨਾਂ ਨੇ ਸਾਡੀ ਹੈਲਪ ਕੀਤੀ ਆ, ਬਾਕੀ ਹੋਰ ਕੋਈ ਨੇ ਨਹੀਂ ਕੀਤੀ। ਜਾਂ ਕੋਈ NRI, ਕੋਈ ਮੁੰਡੇ ਬਾਹਰ ਕੇ ਗਏ, ਕਿਸੇ ਨੇ 10 20 ਹਜ਼ਾਰ, ਕਿਸੇ ਨੇ 50 ਹਜ਼ਾਰ ਪਾ ਕੇ। ਬਹੁਤ ਚਿਰ ਦਾ ਕੰਮ ਚੱਲਣ ਦਿਆ, ਇੱਕ ਮਹੀਨਾ ਹੋ ਗਿਆ ਪੂਰੇ ਕੰਮ ਚੱਲਣ ਦੇ ਨੂੰ।
ਸਰਕਾਰਾਂ ਤੋਂ ਕੋਈ ਉਮੀਦ ਹੈ ਨਹੀਂ ਤੁਹਾਨੂੰ?
ਕੋਈ ਨਹੀਂ, ਅਜੇ ਤੱਕ ਤੇ ਕੋਈ ਨਹੀਂ ਜੀ। 23 ਚ ਵੀ ਨਹੀਂ ਮਿਲਿਆ ਕੁਛ ਤੇ ਹੁਣ ਤੇ ਵੇਖੋ ਗਾੜੀ ਕੀ ਬਣਦਾ ਹੁਣ।
ਬਜ਼ੁਰਗੋ, ਆਮ ਆਦਮੀ ਪਾਰਟੀ ਦੀ ਸਰਕਾਰ ਆ ਸੱਤਾ 'ਚੋਂ, ਕਹਿੰਦੇ ਆਮ ਲੋਕਾਂ ਦੀ ਸਰਕਾਰ ਹੈ, ਤੁਹਾਨੂੰ ਸਰਕਾਰ ਤੋਂ ਕੋਈ ਉਮੀਦ ਨਹੀਂ ਹੈਗੀ?
ਸਾਨੂੰ ਜੀ ਕੋਈ ਉਮੀਦ ਨਹੀਂ, ਕੋਈ ਆਮ ਉਮ ਨਹੀਂ ਜੇ ਕੋਈ ਕਿਸੇ ਦੀ ਬਾਂਹ ਨਹੀਂ ਫੜਦਾ, ਕੋਈ ਕਿਸੇ ਨੇ ਪੁੱਛਿਆ ਨਹੀਂ ਆਣ ਕੇ, ਕੋਈ ਗੱਲਬਾਤ ਨਹੀਂ ਆਮ ਉਮ ਦੀ ਕਿਸੇ ਦੀ। ਕਾਂਗਰਸ ਤੇ ਸਾਨੂੰ ਅਕਾਲੀ ਚੰਗੇ, ਉਹ ਫੇਰ ਵੀ ਸਾਡੀ ਬਾਂਹ ਫੜਦੇ। ਜੇ ਫਸਲ ਸਾਡੀ ਮਰ ਜਾਂਦੀ, ਸਾਨੂੰ ਖਰਾਬਾ ਦਿੰਦੇ।
ਮਿੰਟੋ ਮਿੰਟੀ ਆਣ ਕੇ ਪਹੁੰਚਦੇ, ਖਰਾਬਾ ਦਿੰਦੇ ਉਸੇ ਵੇਲੇ, ਬਾਂਹ ਫੜਦੇ। ਕਿਸੇ ਨੇ ਸਾਨੂੰ ਅਜੇ ਤੱਕ ਕਿਸੇ ਨੇ ਪੁੱਛਿਆ ਨਹੀਂ। ਆਮ ਆਮ ਨੇ ਆਮ ਆਮ ਤੇ ਆਪਦਾ ਢਿੱਡ ਭਰਦੇ ਹੀ, ਕਿਸੇ ਦੀ ਕੋਈ ਗੱਲ ਨਹੀਂ ਸੁਣਦੇ, ਕੋਈ ਗੱਲ ਨਹੀਂ। ਅੱਗੇ ਅਕਾਲੀ ਸਰਕਾਰ ਸਾਨੂੰ ਇੱਥੇ ਆਟਾ ਦਾਲਾਂ ਦਿੰਦੇ ਤੇ ਉਹ ਵੀ 5-5 ਕਿਲੋ ਕਰਦੇ, ਉਹ ਵੀ ਨਹੀਂ ਦਿੰਦੇ ਹੁਣ, ਉਹ ਵੀ ਬੰਦ ਕਰਤਾ ਨਾ ਜੀ। ਫਲਾਣੇ ਕੋ ਪੈਲੀ ਇੰਨੀ, ਫਲਾਣੇ ਕੋ ਇੰਨੇ ਏਕੜ, ਬਸ ਇਸ ਤਰ੍ਹਾਂ ਕਰੀ ਜਾਂਦੇ।
ਬਾਈ ਜੀ, ਤੁਸੀਂ ਅੱਗੇ ਨੂੰ ਆਓ, ਤੁਸੀਂ ਉਧਰ ਪਿਛਲੇ ਪਾਸੇ ਬੋਲੀ ਜਾ ਰਹੇ ਸੀਗੇ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡੀ ਫਸਲ ਦਾ?
ਨੁਕਸਾਨ ਤਾਂ ਵੀਰ ਤੋਂ ਹੀ ਮੈਂ ਜਿਹੜੇ ਜ਼ਿਮੀਂਦਾਰਾਂ ਨਾਲ ਮੈਂ ਲੱਗਾ ਸੀਰੀ ਹਾਂ, ਨੁਕਸਾਨ ਤਾਂ 100 ਕਿੱਲੇ ਦਾ ਹੀ ਹੋ ਗਿਆ ਘੱਟੋ ਘੱਟ ਵੀ।
ਇੱਧਰ ਆਓ ਅੱਗੇ।
ਆ ਮੋਟਰਾਂ ਮਾਟਰਾਂ ਡੁੱਬ ਗਈਆਂ ਸਾਰੀਆਂ ਹੀ। ਇਹ ਝੋਨਾ ਵੀ ਵਿੱਚ ਆ ਗਿਆ, ਕਬੂ ਆ ਗਿਆ, ਮੋਟਰਾਂ ਤਾਂ ਡੁੱਬ ਹੀ ਗਈਆਂ ਨੇ, ਪਰ ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ। ਇਹ ਵੀ ਮਹੀਨਾ ਹੋ ਗਿਆ ਇਸ ਚੀਜ਼ ਨੂੰ ਲੱਗੇ ਨੂੰ। ਪਰ ਅਸੀਂ ਹੁਣ ਬੇਨਤੀ ਕਰਦੇ ਹਾਂ ਭਗਵੰਤ ਸਾਹਿਬ ਮਾਨ ਨੂੰ, ਇੱਕ ਬੇਨਤੀ ਹੈ ਸਾਡੀ, ਜੇ ਸਾਡੀ ਬਾਂਹ ਫੜਨੀ ਤੇ ਹੁਣ ਵਕਤ ਆ, ਤੇ ਜੇ ਇਹ ਵਕਤ ਵੀ ਤੂੰ ਗਵਾ ਲਿਆ ਤਾਂ ਫਿਰ ਇਹਨਾਂ ਪਿੰਡਾਂ ਦੀ ਝਾਕ ਲਾ ਦੇ, ਫਿਰ ਇੱਥੇ ਝੰਡੀਆਂ ਤੇਰੀਆਂ ਨਹੀਂ, ਇੱਥੇ ਕਾਲੀਆਂ ਝੰਡੀਆਂ ਲੱਗਣਗੀਆਂ। ਇਹ ਸਾਡੀ ਜਿੱਥੇ ਵੀ ਵੀਡੀਓ ਜਾਂਦੀ ਹੈ ਨਾ, ਇਹ ਭਗਵੰਤ ਮਾਨ ਨੂੰ ਇਹ ਜ਼ਰੂਰੀ ਆ, ਇਹ ਸਾਡੀ ਵੀਡੀਓ ਉਹਦੇ ਤੱਕ ਪਹੁੰਚੇ ਵੀ ਜੇਕਰ ਜੇ ਹੁਣ ਵੀ ਨਾ ਤੂੰ ਸਾਡੀ ਬਾਂਹ ਫੜੀ ਤੇ ਫਿਰ ਭੁੱਲ ਜਾ ਇਹਨਾਂ ਪਿੰਡਾਂ 'ਚੋਂ।
ਬਾਈ ਜੀ, ਜੇ ਤੁਸੀਂ ਕਹਿ ਰਹੇ ਹੋ ਕਿ ਸਾਡੀ ਬਾਂਹ ਨਹੀਂ ਫੜੀ, ਭਗਵੰਤ ਮਾਨ ਸਾਹਿਬ ਤਾਂ ਕਹਿ ਰਹੇ ਨੇ ਕਿ ਸਾਡੇ ਜਿਹੜੇ ਮੰਤਰੀ ਨੇ ਉਹ ਲੋਕਾਂ ਦੇ ਵਿੱਚ ਜਾ ਕੇ ਸਥਿਤੀਆਂ ਦਾ ਜਾਇਜ਼ਾ ਲੈ ਰਹੇ ਨੇ, ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਲੋਕਾਂ ਦੀ ਕਹਿੰਦੇ ਅਸੀਂ ਮਦਦ ਕਰ ਰਹੇ ਹਾਂ ਜੀ।
ਵੀਰ ਜੀ, ਸਾਡਾ ਸਿਰ ਨਹੀਂ ਪੋਇਆ। ਜੇਕਰ ਸਾਡੀ ਉਹਨਾਂ ਨਾਲ ਮੁਲਾਕਾਤ ਹੋਈ ਹੁੰਦੀ, ਸਾਡੇ ਪਿੰਡ ਵਿੱਚ ਆਏ ਹੁੰਦੇ, ਸਾਡੇ ਇਲਾਕੇ ਨੂੰ ਪਤਾ ਹੋਣਾ ਚਾਹੀਦਾ ਸੀ, ਸਾਡੇ ਪਿੰਡ ਦੇ ਬੰਦਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਸੀ। ਹਾਲਾਂਕਿ ਮੈਂ ਸੀਰੀ ਹਾਂ, ਮੈਂ ਜ਼ਿਮੀਂਦਾਰ ਨਹੀਂ, ਮੈਂ ਮਜ਼੍ਹਬੀ ਸਿੰਘ ਹਾਂ। ਮੈਂ ਇੱਥੋਂ ਤੱਕ ਮਾਨ ਉਹਦੇ ਤੇ ਸਰਕਾਰ ਜਿੰਨਾ ਬੋਲਦੀ ਹੈ ਨਾ, ਓਨਾ ਕਰਦੀ ਨਹੀਂ। ਮੈਂ ਇਹ ਕਹਿਣਾ ਚਾਹੁੰਦਾ, ਜਿੰਨਾ ਜੇ ਬੋਲਦਾ ਨਾ ਤੇ ਓਨਾ ਕਰਕੇ ਵਿਖਾਏ, ਨਾਟਕ ਨਾ ਇਹ ਕਰਕੇ ਵਿਖਾਵੇ। ਅਸੀਂ ਨਾਟਕਾਂ ਵਾਲੇ ਬੰਦੇ ਨਹੀਂਗੇ।
ਉਹ ਕਹਿੰਦੇ 2023 ਚ ਜਿਨ੍ਹਾਂ ਦਾ ਨੁਕਸਾਨ ਹੋਇਆ ਸੀਗਾ, ਭਾਵੇਂ ਕਿਸੇ ਦੀ ਮੁਰਗੀ ਮਰੀ ਸੀਗੀ, ਭਾਵੇਂ ਕਿਸੇ ਦੀ ਬੱਕਰੀ ਮਰੀ ਸੀਗੀ, ਅਸੀਂ ਉਹਦਾ ਮੁਆਵਜ਼ਾ ਦਿੱਤਾ ਜੀ।
ਮੈਂ ਤੁਹਾਨੂੰ ਇੱਕੋ ਗੱਲ ਮੁਕਾਤੀ ਹੈ ਵੀ ਉਹ ਕਮੇਡੀ ਬੰਦਾ ਹੈ, ਉਹ ਕਮੇਡੀ ਕਰਦਾ, ਇਹਦੇ 'ਚ ਕਮੇਡੀ ਵਾਲਾ ਨਹੀਂ ਕੰਮ। ਇਹ ਜ਼ਿਮੀਂਦਾਰ ਦਾ ਕਲੇਜਾ ਟੁੱਟ ਗਿਆ ਅੱਜ। ਸਾਡਾ ਨਹੀਂ ਮਿਲਿਆ, ਨਹੀਂ ਮਿਲਿਆ ਜੀ।
ਮੁਆਵਜ਼ਾ ਮਿਲਿਆ ਨਹੀਂ 2023 ਵਾਲਾ?
ਇਹਨਾਂ ਦੋ ਤਿੰਨਾਂ ਪਿੰਡਾਂ 'ਚ ਨਹੀਂ ਮਿਲਿਆ। ਮੈਨੂੰ 10 ਸਾਲ ਹੋ ਗਏ ਇੱਥੇ।
ਕਪੂਰਥਲੇ ਹਲਕੇ 'ਚ ਨਹੀਂ ਮਿਲਿਆ ਜੀ ਸਾਰੇ।
ਹਾਂ, ਕਪੂਰਥਲੇ ਹਲਕੇ 'ਚ ਨਹੀਂ ਮਿਲਿਆ।
ਹਲਕੇ 'ਚ ਮਿਲਿਆ।
ਫਿਰ ਪੁੱਛੋ
ਜਦੋਂ ਬੰਨ੍ਹ ਟੁੱਟਿਆ ਉਦੋਂ ਮੌਕੇ ਤੇ ਸੀ ਤੁਸੀਂ ਜੀ?
ਮੌਕੇ ਤੇ ਉਦੋਂ ਮੈਨੂੰ 10 ਸਾਲ ਹੋ ਗਏ ਇੱਥੇ ਰਹਿੰਦੇ ਨੂੰ, ਤੇ ਮੈਂ ਨਹੀਂ।
ਮਨ ਕਿੰਨਾ ਕੁ ਦੁਖੀ ਹੋਇਆ ਬਾਈ ਜੀ ਜਦੋਂ ਬੰਨ੍ਹ ਟੁੱਟਿਆ ਜੀ?
ਮਨ ਤਾਂ ਵੀਰ ਜੀ ਇਹਨਾਂ ਜ਼ਿਮੀਂਦਾਰਾਂ ਨਾਲੋਂ ਜ਼ਿਆਦਾ ਦੁਖੀ ਮੇਰਾ ਮਨ ਹੋਇਆ। ਆਵੇ ਮੇਰਾ ਸਰੀਰ ਕੰਬੀ ਜਾਂਦਾ ਕਿਉਂਕਿ ਸਾਡਾ ਸਾਰਾ ਕੁਝ ਡੁੱਬ ਗਿਆ। ਬਹੁਤ ਦੁਖੀ ਹੋਇਆ ਮਨ। ਪਰ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਹੁਣ ਮੌਕਾ ਤੁਹਾਡੇ ਕੋਲ ਇਹਨਾਂ ਦੀ ਬਾਂਹ ਫੜਨ ਦਾ, ਕਿਸਾਨਾਂ ਦੀ, ਤੇ ਜੇ ਇਹ ਬਾਂਹ ਛੁੱਟ ਗਈ ਤੇ ਫਿਰ ਇਹ ਭੁੱਲ ਜੇ। ਧੰਨਵਾਦ ਸਰ।
ਫਿਰ ਕੀ ਹੋਊਗਾ ਜੀ?
ਫਿਰ ਜੀ ਸਾਡੇ ਤਾਂ ਝੰਡੀਆਂ ਹੀ ਲੱਗਣਗੀਆਂ ਦੂਜੀਆਂ। ਇਹ ਸਰਕਾਰ ਇਸ ਪਿੰਡ 'ਚ ਨਹੀਂ ਵੜਦੇ ਫਿਰ, ਇਹ ਸਾਡੀ ਬੇਨਤੀ ਹੈ।
ਠੀਕ ਹੈ, ਠੀਕ ਹੈ ਜੀ। ਬਾਈ ਜੀ, ਅੰਤ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਤੁਸੀਂ ਇੱਕ ਕਿਸਾਨ ਹੋਣ ਦੇ ਨਾਤੇ, ਜਾਂ ਉਹ ਕਿਸਾਨ ਜਿਸ ਕਿਸਾਨ ਦੀ ਫਸਲ ਹੜ੍ਹ ਦੇ ਪਾਣੀ ਹੇਠ ਆ ਗਈ ਹੈ, ਹੜ੍ਹ ਦੀ ਮਾਰ ਹੇਠ ਆ ਗਈ ਹੈ, ਉਹ ਕਿਸਾਨ ਹੋਣ ਦੇ ਨਾਤੇ ਮੁੱਖ ਮੰਤਰੀ ਸਾਹਿਬ ਨੂੰ ਕੀ ਕਹੋਗੇ?
ਹਾਂਜੀ,
ਅਸੀਂ ਤੇ ਇਹੋ ਆਨੇ ਆ ਜੀ ਪ੍ਰਸ਼ਾਸਨ ਨੂੰ ਵੀ ਇੱਥੇ ਆਉਣ, ਜ਼ਿਮੀਂਦਾਰਾਂ ਦੀ ਗੱਲ ਸੁਣਨ ਤੇ ਜੇ ਆਣ ਕੇ ਕਮੇਡੀ ਕਰਕੇ ਚੱਲ ਜਾਣਾ ਵਾ ਤੇ ਫਿਰ ਆਪਦੇ ਘਰੇ ਹੀ ਰਹਿਣ ਜੀ, ਫਿਰ ਨਾ ਇੱਥੇ ਆਉਣ, ਇੱਥੇ ਮਜ਼ਾਕ ਨਾ ਬਣਾਉਣ ਆਣ ਕੇ ਜ਼ਿਮੀਂਦਾਰਾਂ ਦਾ ਜੀ। ਆਣ ਕੇ ਮਜ਼ਾਕ ਬਣਾ ਕੇ ਚੱਲ ਜਾਂਦੇ ਆ ਜੀ। ਹੁਣ ਆਹ ਸਾਰੇ ਭੈਣ ਭਰਾ ਸਵੇਰ ਦੇ ਲੱਗੇ ਆ ਉੱਥੇ, ਟੁੱਟ ਗਿਆ ਵਾ, ਕੋਈ ਨਹੀਂ ਪਹੁੰਚਿਆ ਜੀ। ਬਸ ਗੱਲਾਂ ਬਾਤਾਂ ਕਰਕੇ ਚੱਲ ਜਾਂਦਾ ਵਾ ਜੀ। ਕੋਈ ਨਹੀਂ ਕਿਸੇ ਨੂੰ ਮੁਰਗੀ ਦਾ ਨਹੀਂ ਕੋਈ ਦਿੰਦਾ ਜੀ, ਉਹ ਕਿਸੇ ਨੂੰ ਕਿਸੇ ਦਾ ਬੱਕਰੀ ਦਾ ਨਹੀਂ ਦਿੰਦਾ। ਸਾਨੂੰ ਸਾਡੀਆਂ ਜ਼ਮੀਨਾਂ ਦਾ ਨਹੀਂ ਮਿਲਿਆ ਤੇ ਅਸੀਂ ਬੱਕਰੀ ਨੂੰ ਕਰਨਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਸੁਲਤਾਨਪੁਰ ਲੋਧੀ ਹਲਕੇ ਦੇ ਆਲੀ ਕਲਾਂ ਪਿੰਡ ਦੇ ਵਸਨੀਕ, ਆਲੀ ਕਲਾਂ ਤੇ ਆਲੀ ਖੁਰਦ ਦੇ ਵਸਨੀਕ, ਜਿਨ੍ਹਾਂ ਦੀ social ਮੀਡੀਆ ਤੇ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਪਰਮਾਤਮਾ ਦੇ ਫੈਸਲੇ ਤੇ ਇਹ ਸ਼ਿਕਵਾ ਕਰ ਰਹੇ ਨੇ। ਖਾਸ ਤੌਰ ਤੇ ਇਹ ਕਹਿ ਰਹੇ ਨੇ ਕਿ ਵਾਹਿਗੁਰੂ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਤਾਂ ਉਸ ਨੂੰ ਲੈ ਕੇ, ਵੀਡੀਓ ਨੂੰ ਲੈ ਕੇ ਜਾਂ ਜਿਨ੍ਹਾਂ ਹਾਲਾਤਾਂ ਦੇ ਵਿੱਚ ਇਹ ਲੰਘ ਰਹੇ ਨੇ ਜਾਂ ਜਿਹੋ ਜਿਹੇ ਇਸ ਇਲਾਕੇ ਦੇ ਵਿੱਚ ਹਾਲਾਤ ਬਣੇ ਨੇ, ਉਸ ਨੂੰ ਲੈ ਕੇ ਇਹਨਾਂ ਨੇ ਆਪਣੇ ਵਿਚਾਰ ਦਿੱਤੇ। ਤੇ ਖਾਸ ਤੌਰ ਤੇ 2023 ਨੂੰ ਲੈ ਕੇ ਇਹਨਾਂ ਨੇ ਇਹ ਦੱਸਿਆ ਕਿ 2023 ਦੇ ਹੋਏ ਖਰਾਬੇ ਦਾ ਸਾਨੂੰ ਕਿਸੇ ਵੀ ਤਰੀਕੇ ਦਾ ਮੁਆਵਜ਼ਾ ਨਹੀਂ ਮਿਲਿਆ। ਤਾਂ ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।